ਦਿਨੇ ਵੀ ਜੈਂਟਸ ਨੇ ਕੁੱਟਿਆ, ਰਾਤ ਵੀ ਜੈਂਟਸ ਨੇ ਕੁੱਟਿਆ ਸੀ।
ਮੈਨੂੰ ਫੋਨ ਆਇਆ ਸੀ, ਕਹਿੰਦੇ ਆਪਣੀ ਛੋਟੀ ਬੇਟੀ ਤੇ ਇਹਦੀ ਮੰਮੀ ਨੂੰ ਲੈ ਕੇ ਆਓ, ਜੇ ਤਾਂ ਇਹਦੇ ਚਿੱਟੇ ਚੌਲ ਕੀਤੇ, ਇਹ ਤਾਂ ਤੇਰੇ ਕੀਤੇ ਜਾਣਗੇ।
ਨਹੀਂ ਤਾਂ ਤੇਰੀ ਭੈਣ ਨੂੰ ਵੀ ਲੈ ਆਉਣਾ, ਤੇਰੀ ਮਾਂ ਨੂੰ ਵੀ ਇੱਥੇ ਨੰਗਾ ਕਰਕੇ ਮਾਰਾਂਗੇ ਸਾਰਿਆਂ ਦੇ ਸਾਹਮਣੇ। ਕਰੰਟ ਮੇਰੇ ਛਾਤੀ ਤੇ ਲਾਉਂਦੇ ਹੀ ਕਰੰਟ।
ਜੋ ਇਹਨਾਂ ਦੇ ਕਹਿਣ ਤੋਂ ਆਇਆ ਵਾ ਕਿ ਕੱਪੜੇ ਉਤਾਰ ਕੇ ਤੇ ਥਰਡ ਡਿਗਰੀ ਟਾਰਚਰ ਜਿਹੜਾ ਵਾ ਉਹ ਜੈਂਟਸ ਵੱਲੋਂ ਕੀਤਾ ਗਿਆ ਵਾ, ਜਿਹੜੀ ਕਿ ਬਹੁਤ ਮਾੜੀ ਗੱਲ ਹੈ।
ਕੋਈ ਲੇਡੀਜ਼ ਪੁਲਿਸ ਨਹੀਂ ਉੱਥੇ, ਸਿਰਫ ਜੈਂਟਸ ਹੀ ਚਾਰੇ ਜਾਣੇ।
ਇਹਨਾਂ ਨੇ ਮੇਰੀ ਬੇਟੀ ਨੂੰ ਘਰ ਵੀ ਬੜਾ ਮਾਰਿਆ, ਇਹਨਾਂ ਗੱਡੀ 'ਚ ਬਾਲ ਕੇ ਵੀ ਬਹੁਤ ਜ਼ਿਆਦਾ ਮਾਰਿਆ।
ਪਰ ਇਹੋ ਜਿਹੀ ਪੁਲਿਸ ਤੇ ਸਾਨੂੰ ਇਨਸਾਫ ਦੀ ਕੋਈ ਆਸ ਨਹੀਂ ਵੱਜਦੀ, ਨਾ ਇਹਨਾਂ ਸਰਕਾਰਾਂ ਤੇ ਵੱਜਦੀ ਹੈ। ਇਹ ਕੀ ਹੋ ਰਿਹਾ ਵਾ?
ਗੰਦੀਆਂ ਗਾਲਾਂ ਕੱਢਦੇ ਸੀ ਮੈਨੂੰ। ਮੰਗਲ ਮੈਨੂੰ ਬਹੁਤ ਗੰਦੀਆਂ ਗਾਲਾਂ ਕੱਢਦਾ ਸੀ। ਹਾਂਜੀ, SHO ਵੀ ਮੈਨੂੰ ਬਹੁਤ ਗੰਦੀਆਂ ਗਾਲਾਂ ਕੱਢਦਾ ਸੀ।
ਕਿ ਇੱਕ ਧੀ ਦੇ ਕਸੂਰ ਇਹ ਹੈ ਕਿ ਉਹ ਇੱਕ ਜੱਜ ਦੇ ਘਰੇ ਝਾੜੂ ਪੋਚੇ ਦਾ ਕੰਮ ਕਰੀ, ਗਰੀਬ ਹੈ, ਸਿਰਫ ਇਹ ਕਸੂਰ ਹੈ।
ਮੈਨੂੰ ਚਪੇੜਾਂ ਨਾਲ ਮਾਰਦੇ ਸੀ, ਕਰੰਟ ਲਾਉਂਦੇ ਸੀ ਮੈਨੂੰ, ਕੱਪੜੇ ਲਾਹੁੰਦੇ ਸੀ ਆਪਣੇ ਹੱਥਾਂ ਨਾਲ ਮੇਰੇ, ਮੈਨੂੰ ਟੌਰਚਰ ਕਰਦੇ, ਮੈਨੂੰ ਕਹਿੰਦੇ ਬਕ ਜਾ।
ਪਰ ਉਹਨਾਂ ਨੇ ਕੱਪੜੇ ਉਤਾਰ ਕੇ ਕੁੱਟਣਾ ਕਿ ਯਾਰ ਇੱਕ ਜੇ ਕੋਈ ਬਾਹਰੋਂ ਕੋਈ ਕਿਸੇ ਧੀ ਭੈਣ ਨੂੰ ਹੱਥ ਪਾਉਂਦਾ ਤੇ ਕਿੰਨੀਆਂ ਧਾਰਾਵਾਂ ਉੱਤੇ ਲੱਗ ਜਾਂਦੀਆਂ ਨੇ। ਕੀ ਉਹ ਧਾਰਾਵਾਂ ਸਿਰਫ ਆਮ ਲੋਕਾਂ ਵਾਸਤੇ ਨੇ?
ਮੈਨੂੰ ਸ਼ਨੀਵਾਰ ਧੋਖੇ ਨਾਲ ਸੱਦਿਆ ਜੱਜ ਨੇ ਆਪਣੇ ਘਰ 9:30 ਵਜੇ। ਉੱਥੇ ਮੈਨੂੰ ਉਹਨਾਂ ਨੇ ਫੜਾ ਤਾ। ਫਿਰ ਪੁਲਿਸ ਵਾਲੇ ਲੇਡੀਜ਼ ਕਿਸੇ ਨੇ ਨਹੀਂ ਮੈਨੂੰ ਕੁੱਟਿਆ। ਮੈਨੂੰ ਦਿਨੇ ਵੀ ਜੈਂਟਸ ਨੇ ਕੁੱਟਿਆ, ਰਾਤ ਵੀ ਜੈਂਟਸ ਨੇ ਕੁੱਟਿਆ ਸੀ। ਮੈਨੂੰ ਮੰਗਲ ਨੇ, ਹੋਰ ਅਸ਼ਵਨੀ ਨੇ, ਹੋਰ SHO ਨੇ ਅਤੇ ਇੱਕ ਮੈਨੂੰ ਚੌਥੇ ਬੰਦੇ ਦਾ ਨਾਮ ਨਹੀਂ ਪਤਾ ਹੈਗਾ, ਉਹ ਨਾ ਐਨਕਾਂ ਲਾਉਂਦੇ ਆ, ਉਹੀ ਮੈਨੂੰ ਲੈ ਕੇ ਜਾਂਦੇ ਅਤੇ ਉਹੀ ਮੈਨੂੰ ਮਤਲਬ ਕਿ ਮਾਰਦੇ ਕੁੱਟਦੇ ਜ਼ਿਆਦਾ। ਮੈਨੂੰ ਰਾਤ ਉਹਨਾਂ ਨੇ ਉੱਥੇ ਰੱਖਿਆ ਜੇ, ਉੱਥੇ ਆਪਣੇ ਥਾਣੇ ਵਿੱਚ ਹੀ ਰੱਖਿਆ ਜੇ। ਮੈਨੂੰ ਚਪੇੜਾਂ ਨਾਲ ਮਾਰਦੇ ਸੀ, ਕਰੰਟ ਲਾਉਂਦੇ ਸੀ ਮੈਨੂੰ, ਕੱਪੜੇ ਲਾਹੁੰਦੇ ਸੀ ਆਪਣੇ ਹੱਥਾਂ ਨਾਲ ਮੇਰੇ, ਮੈਨੂੰ ਟੌਰਚਰ ਕਰਦੇ, ਮੈਨੂੰ ਕਹਿੰਦੇ ਬਕ ਜਾ, ਨਹੀਂ ਤਾਂ ਤੇਰੀ ਭੈਣ ਨੂੰ ਵੀ ਲੈ ਆਉਣਾ, ਤੇਰੀ ਮਾਂ ਨੂੰ ਵੀ ਇੱਥੇ ਨੰਗਾ ਕਰਕੇ ਮਾਰਾਂਗੇ ਸਾਰਿਆਂ ਦੇ ਸਾਹਮਣੇ। ਕਰੰਟ ਮੇਰੇ ਛਾਤੀ ਤੇ ਲਾਉਂਦੇ ਸੀ ਕਰੰਟ।
ਕੌਣ ਲਾਉਂਦਾ ਸੀ ਕਰੰਟ?
ਮੰਗਲ ਲਾਉਂਦਾ ਸੀ। ਕੋਈ ਲੇਡੀਜ਼ ਪੁਲਿਸ ਨਹੀਂ ਉੱਥੇ, ਸਿਰਫ ਜੈਂਟਸ ਹੀ ਚਾਰੇ ਜਾਣੇ। ਉਦੋਂ ਵੀ ਜੈਂਟਸ ਹੀ ਆਏ ਸਾਰੇ। ਮੈਨੂੰ ਕੁਛ ਵੀ ਨਹੀਂ ਪੁੱਛਦੇ, ਬਸ ਮਾਰੀ ਜਾਂਦੇ ਸੀ। ਆਂਦੇ ਕਹਿ ਦੇ ਵੀ ਚੋਰੀ ਤੂੰ ਕੀਤੀ ਹੈ, ਚੋਰੀ ਤੂੰ ਕੀਤੀ ਆ। ਮੈਂ ਕਿਹਾ ਮੈਂ ਚੋਰੀ ਜਦੋਂ ਨਹੀਂ ਕੀਤੀ, ਸਾਡੇ ਘਰ ਵੀ ਤਲਾਸ਼ੀ ਕੀਤੀ, ਕੁਛ ਨਹੀਂ ਨਿਕਲਿਆ ਹੈਗਾ। ਤੇ ਫਿਰ ਬਾਅਦ 'ਚ ਉੱਥੇ ਜਾ ਕੇ ਇਹਨਾਂ ਨੇ ਮੈਨੂੰ ਰਾਹ 'ਚ ਵੀ ਬੜਾ ਕੁੱਟਿਆ ਸੀ।
ਕਿੱਥੇ?
ਗੰਦੀਆਂ ਗਾਲਾਂ ਕੱਢਦੇ ਸੀ ਮੈਨੂੰ। ਮੰਗਲ ਮੈਨੂੰ ਬਹੁਤ ਗੰਦੀਆਂ ਗਾਲਾਂ ਕੱਢਦਾ ਸੀ। ਹਾਂਜੀ, SHO ਵੀ ਮੈਨੂੰ ਬਹੁਤ ਗੰਦੀਆਂ ਗਾਲਾਂ ਕੱਢਦਾ ਸੀ। ਕੁਛ ਵੀ ਬਰਾਮਦ ਨਹੀਂ ਹੋਇਆ ਸਾਡੇ ਘਰੋਂ।
ਫਿਰ ਕਿੰਨੇ ਵਜੇ ਤੁਹਾਨੂੰ ਛੱਡਿਆ ਗਿਆ ਸੀ?
ਮੈਨੂੰ ਕੱਲ੍ਹ ਛੱਡਿਆ ਹੀ ਰਾਤੀ ਇਹਨਾਂ ਨੇ 11:30 ਵਜੇ। ਸਰਪੰਚਾਂ ਨੇ ਹੱਥ ਭੇਜਿਆ ਮੈਨੂੰ ਇਹਨਾਂ ਨੇ।
ਪਾਈ?
ਨੋਰਮਲ ਕੱਪੜੇ ਪਾਏ ਸੀ।
ਵਰਦੀ ਕਿਸੇ ਨੇ ਨਹੀਂ ਪਾਈ?
ਹਾਂਜੀ। ਮੰਗਲ ਨੇ ਵੀ ਨਹੀਂ ਵਰਦੀ ਪਾਈ, ਨਾ ਅਸ਼ਵਨੀ ਨੇ ਵਰਦੀ ਪਾਈ ਸੀ। ਬਾਕੀਆਂ ਨੇ ਵਰਦੀ ਪਾਈ ਜਿਹੜੇ SHO ਨਾਲ ਮੁੰਡੇ ਹੁੰਦੇ ਸੀ। ਉੱਥੇ ਮਾਰਦੇ ਕੁੱਟਦੇ, ਉੱਥੇ ਕਰੰਟ ਲਾਉਂਦੇ ਸੀ। ਹਾਂਜੀ।
ਹੁਣ ਤੁਹਾਨੂੰ ਇੱਥੇ ਹਸਪੀਟਲ ਕੌਣ ਲੈ ਕੇ ਆਇਆ?
ਮੈਨੂੰ ਅੰਕਲ ਹੁਣੀ ਲੈ ਕੇ ਆਏ ਆ। ਹਾਂਜੀ।
ਕੀ ਮੰਗ ਕਰਦੇ ਤੁਸੀਂ?
ਸਾਨੂੰ ਬਸ ਉਹ ਚਾਹੀਦੀ ਆ, ਬਸ ਜਿੱਦਾਂ ਇਹਨਾਂ ਨੇ ਮੇਰੀ ਇੱਜ਼ਤ ਖਰਾਬ ਕੀਤੀ, ਇਹਨਾਂ ਨੂੰ ਵੀ ਨੌਕਰੀ ਤੋਂ ਲੱਥਣਾ ਚਾਹੀਦਾ। ਇਹ ਵੀ ਇਨਸਾਫ ਚਾਹੀਦਾ, ਹਾਂਜੀ ਸਾਨੂੰ।
ਇਨਸਾਫ ਚਾਹੀਦਾ ਤੁਹਾਨੂੰ?
ਬੇਟੀ ਨੂੰ 9 ਵਜੇ ਫੋਨ ਕੀਤਾ ਇਹਨੇ ਜੱਜ ਸਾਹਿਬ ਨੇ, ਕਹਿੰਦੀ ਵੀ ਮਮਤਾ ਤੂੰ ਕੰਮ ਤੇ ਆ, ਮੇਰੇ ਆਉਣ ਤੋਂ ਪਹਿਲਾਂ ਤੂੰ ਕੰਮ ਕਰ, ਮੈਂ ਪਹੁੰਚਣ ਵਾਲੀ ਆ। ਤੇ ਉਸ ਤੋਂ ਬਾਅਦ ਮੈਨੂੰ 11 ਵਜੇ ਫੋਨ ਆਇਆ ਵਾ ਵੀ ਤੁਹਾਡੀ ਬੇਟੀ ਨੂੰ ਥਾਣੇ ਲਿਆਂਦਾ ਗਿਆ ਵਾ, ਤੁਸੀਂ ਆਪਣੀ ਬੇਟੀ ਨੂੰ ਆਣ ਕੇ ਤੇ ਇੱਥੇ ਮਿਲ ਸਕਦੇ ਹੋ। ਫਿਰ ਉਸ ਤੋਂ ਬਾਅਦ ਮੈਂ ਬੇਟੀ ਨੂੰ ਮਿਲਣ ਵਾਸਤੇ ਗਈ ਆ ਤੇ ਬਾਅਦ 'ਚ ਇਹਨਾਂ ਨੇ ਮੈਨੂੰ ਬੇਟੀ ਨਹੀਂ ਦਿਖਾਈ। ਤੇ ਉਸ ਤੋਂ ਬਾਅਦ ਮੈਂ ਜਦੋਂ ਦੁਬਾਰਾ ਗਈ ਆ ਤੇ ਇਹਨਾਂ ਨੇ 3:30 ਵਜੇ ਮੇਰੀ ਬੇਟੀ ਨੂੰ ਗੱਡੀ ਭਰ ਕੇ ਪੁਲਿਸ ਦੀ ਸਾਡੇ ਘਰੇ ਆ ਗਏ ਆ। ਸਾਡੇ ਘਰ ਦੀ ਤਲਾਸ਼ੀ ਕੀਤੀ ਆ, ਸਰਪੰਚ ਸਾਹਿਬ ਮੌਕੇ ਤੇ ਆ, ਸਾਡੇ ਆ ਪਿੰਡ ਦੇ ਹੋਰ ਵੀ ਆਂਢੀ ਗੁਆਂਢੀ ਸਾਡੇ ਪਾਸ ਹੀ, ਉਹਨਾਂ ਨੇ ਪੁੱਛਿਆ, ਸਾਡੇ ਘਰੋਂ ਕੋਈ ਚੀਜ਼ ਨਹੀਂ ਨਿਕਲੀ। ਸਾਡਾ ਲੀੜਾ ਕੱਪੜਾ ਇਹਨਾਂ ਨੇ ਸਾਰਾ ਬਾਰੀਆਂ ਚੋਂ ਕੱਢਿਆ, ਕੋਈ ਚੀਜ਼ ਨਹੀਂ ਇਹਨਾਂ ਨੂੰ ਮਿਲੀ। ਇਹਨਾਂ ਨੇ ਮੇਰੀ ਬੇਟੀ ਨੂੰ ਘਰ ਵੀ ਬੜਾ ਮਾਰਿਆ, ਇਹਨਾਂ ਗੱਡੀ 'ਚ ਬਾਲ ਕੇ ਵੀ ਬਹੁਤ ਜ਼ਿਆਦਾ ਮਾਰਿਆ। ਮੈਨੂੰ ਇਨਸਾਫ ਚਾਹੀਦਾ।
ਕਦੋਂ ਤੋਂ ਕੰਮ ਕਰਦੀ ਸੀਗੀ ਬੇਟੀ ਉੱਥੇ?
ਸਾਲ ਹੋ ਗਿਆ।
ਕਿੰਨੇ ਦਿਨ ਰੱਖਿਆ ਗਿਆ ਥਾਣੇ ਵਿੱਚ?
ਥਾਣੇ ਇਹਨੂੰ 2 ਦਿਨ ਰੱਖਿਆ ਗਿਆ।
ਰਾਤ ਥਾਣੇ ਰਹੀ?
ਹਾਂਜੀ, ਸ਼ਨੀਵਾਰ ਦੀ ਰੱਖੀ ਆ ਇਹਨਾਂ ਨੇ, ਰਾਤੀ ਐਤਵਾਰ 11:30 ਲੈ ਕੇ ਆਇਆ।
ਤੁਹਾਨੂੰ ਫੋਨ ਆਇਆ ਸੀਗਾ ਕਿ?
ਮੈਨੂੰ ਫੋਨ ਆਇਆ ਸੀ, ਕਹਿੰਦੇ ਆਪਣੀ ਛੋਟੀ ਬੇਟੀ ਤੇ ਇਹਦੀ ਮੰਮੀ ਨੂੰ ਲੈ ਕੇ ਆਓ, ਜੇ ਤਾਂ ਇਹਦੇ ਚਿੱਟੇ ਚੌਲ ਕੀਤੇ ਇਹ ਤਾਂ ਤੇਰੇ ਕੀਤੇ ਜਾਣਗੇ। ਪਰ ਮੈਂ ਨਹੀਂ ਗਈ, ਮੈਂ ਕਿਹਾ ਸਾਡੇ ਪਿੰਡ ਦਾ ਮੁਖੀਆ ਜਾਏਗਾ, ਮੈਂ ਬੇਟੀ ਲੈਣ ਨਹੀਂ ਜਾਣਾ।
ਸਾਨੂੰ ਪਿੰਡ ਆਲੇ ਚੱਕ ਜੋ ਸਾਡੀ ਚੱਲਦੀ ਇਕਾਈ ਹੈ ਜਥੇਬੰਦੀ ਦੇ ਅਧੀਨ, ਉਹਦੇ ਤੋਂ ਇਹ ਖਬਰ ਮਿਲੀ ਹੈ ਕਿ ਪਿਛਲੇ ਕੁਝ ਦਿਨ ਹੀ ਜੱਜ ਸਾਹਿਬ ਦੇ ਘਰੇ ਚੋਰੀ ਹੋਈ ਹੈ ਤੇ ਇਹ ਬੇਟੀ ਜੱਜ ਸਾਹਿਬ ਦੇ ਘਰੇ ਝਾੜੂ ਪੋਚੇ ਦਾ ਕੰਮ ਕਰਦੀ ਹੈ। ਇਹ ਕ੍ਰਿਸਚੀਅਨ ਪਰਿਵਾਰ ਨੂੰ ਬਿਲੋਂਗ ਕਰਦੇ ਨੇ ਤੇ ਜਿਹਦੇ ਵਿੱਚ ਚੋਰੀ ਦੇ ਬਾਅਦ ਇਹਨਾਂ ਨੂੰ 1 ਤਰੀਕ ਤੋਂ ਪੁਲਿਸ ਨੇ ਘਰੋਂ ਕੰਮ ਕਰਨ ਵਾਸਤੇ ਗਈ, ਉੱਥੋਂ ਪੁਲਿਸ ਫੜ ਕੇ ਲੈ ਗਈ ਹੈ ਤੇ 2 ਤਰੀਕ ਰਾਤ 11 ਵਜੇ ਤੱਕ ਥਾਣੇ ਦੇ ਵਿੱਚ ਰੱਖਿਆ ਗਿਆ ਤੇ ਅੰਨਾ ਤਸ਼ੱਦਦ ਜਿਹੜਾ ਇੱਥੇ ਢਾਇਆ ਗਿਆ ਵਾ। ਜੋ ਇਹਨਾਂ ਦੇ ਕਹਿਣ ਤੋਂ ਆਇਆ ਵਾ ਵੀ ਕੱਪੜੇ ਉਤਾਰ ਕੇ ਤੇ ਥਰਡ ਡਿਗਰੀ ਟਾਰਚਰ ਜਿਹੜਾ ਵਾ ਉਹ ਜੈਂਟਸ ਵੱਲੋਂ ਕੀਤਾ ਗਿਆ ਵਾ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਅਸੀਂ ਸੀਐਮ ਸਾਹਿਬ ਨੂੰ ਇਹ ਕਰਦੇ ਹਾਂ ਕਿ ਇਹੋ ਜਿਹਾ ਬਦਲਾਅ ਸਾਨੂੰ ਚਾਹੀਦਾ ਸੀ ਆਪਣੀਆਂ ਧੀਆਂ ਬੇਟੀਆਂ ਵਾਸਤੇ। ਬਹੁਤ ਮਾੜੀ ਗੱਲ ਹੈ ਤੇ ਇਹੋ ਜਿਹੇ ਪੁਲਿਸ ਅਫਸਰਾਂ ਤੋਂ ਅਸੀਂ ਇਨਸਾਫ ਦੀ ਕੀ ਗੁਹਾਰ ਲਾ ਸਕਦੇ ਹਾਂ, ਕੀ ਇਨਸਾਫ ਦੀ ਭਾਲ ਕਰ ਸਕਦੇ ਹਾਂ ਕਿ ਅੱਜ ਇੱਥੇ ਬੈਠੀ ਹੈ ਤੇ ਇਨਸਾਫ ਸਾਨੂੰ ਪੁਲਿਸ ਨੇ ਦੇਣਾ ਵਾ, ਪਰ ਇਹੋ ਜਿਹੀ ਪੁਲਿਸ ਤੇ ਸਾਨੂੰ ਇਨਸਾਫ ਦੀ ਕੋਈ ਆਸ ਨਹੀਂ ਬੱਝਦੀ, ਨਾ ਇਹਨਾਂ ਸਰਕਾਰਾਂ ਤੇ ਬੱਝਦੀ ਹੈ। ਇਹ ਕੀ ਹੋ ਰਿਹਾ ਵਾ? ਇਹ ਥੱਲੇ ਝਾਤੀ ਮਾਰੀ ਜਾਵੇ ਕਿ ਇੱਕ ਧੀ ਦੇ ਕਸੂਰ ਇਹ ਹੈ ਕਿ ਉਹ ਇੱਕ ਜੱਜ ਦੇ ਘਰੇ ਝਾੜੂ ਪੋਚੇ ਦਾ ਕੰਮ ਕਰਦੀ, ਗਰੀਬ ਹੈ, ਸਿਰਫ ਇਹ ਕਸੂਰ ਹੈ। ਕੰਮ ਕਰਨਾ ਕਿਸੇ ਦੇ ਘਰ ਕੋਈ ਦੋਸ਼ ਨਹੀਂ ਹੈ, ਪਰ ਜੇ ਚੋਰੀ ਹੋਈ ਹੈ ਉਹਦੇ ਤਰੀਕੇ ਨੇ, ਕੋਈ ਰਿਮਾਂਡ ਲਿਆ ਜਾਏ, ਕੁਛ ਕੀਤਾ ਜਾਏ। ਜਿੱਥੇ ਸਰਕਾਰ ਦੁਹਾਈਆਂ ਪਾਉਂਦੀ ਹੈ ਕਿ ਅਸੀਂ ਜਿਹੜੀ ਲੇਡੀ ਹੈ ਇਹਨੂੰ 5 ਵਜੇ ਤੋਂ ਥਾਣੇ 'ਚ ਨਹੀਂ ਰੱਖਿਆ ਜਾਏਗਾ, ਕੀ ਇਹਨਾਂ ਵਾਸਤੇ ਉਹ ਰੂਲ ਲਾਗੂ ਨਹੀਂ ਹੈਗੇ? ਇਹਨੂੰ ਕਿਉਂ 3 ਦਿਨ ਥਾਣੇ ਰੱਖਿਆ ਗਿਆ, ਉੱਥੇ ਰਾਤਾਂ ਥਾਣੇ ਰੱਖਿਆ ਗਿਆ? 11:30 ਵਜੇ ਰਾਤ ਜਾ ਕੇ ਸਰਪੰਚ ਸਾਹਿਬ ਲੈ ਕੇ ਆਉਂਦੇ ਨੇ ਤੇ ਪਰ ਇਹਦੀ ਹਾਲਤ ਜੋ ਜਥੇਬੰਦੀ ਕੋਲ ਜਦੋਂ ਗੱਲ ਆਈ ਹੈ, ਵੇਖੀ ਹੈ, ਕੰਡੀਸ਼ਨ ਮਾੜੀ ਸੀ, ਇਹਨੂੰ ਹਸਪੀਟਲ ਲਿਆ ਕੇ ਐਡਮਿਟ ਕਰਾਇਆ ਵਾ ਤੇ ਇਹਦੀ ਟ੍ਰੀਟਮੈਂਟ ਜਿਹੜੀ ਚੱਲਣ ਰਹੀ ਹੈ। ਤੇ
ਅਗਲਾ ਐਕਸ਼ਨ ਕੀ ਹੋਵੇਗਾ ਜਥੇਬੰਦੀ ਵੱਲੋਂ?
ਅਗਲਾ ਐਕਸ਼ਨ ਇਹ ਹੈ ਕਿ ਸਾਡੇ ਜਿਹੜੇ ਇਹ ਅਧਿਕਾਰੀ ਨੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਇਹੋ ਜਿਹੇ ਇਨਸਾਫ ਨਹੀਂ ਦੇ ਸਕਦੇ ਸਾਨੂੰ, ਸਾਨੂੰ ਇਸ ਇਨਸਾਫ ਦੀ ਲੋੜ ਨਹੀਂ ਹੈ।
ਇਹ ਕੁੜੀ
ਜੇ ਨਹੀਂ ਮਿਲਦਾ ਇਨਸਾਫ ਤੇ ਜਥੇਬੰਦੀ ਇਹਦੇ ਵਾਸਤੇ ਵੱਡੇ ਐਕਸ਼ਨ ਜਿਹੜੇ ਉਹ ਲਿਖੇਗੀ।
ਕੁੜੀ ਦੇ
ਨਹੀਂ, ਲੇਡੀ ਪੁਲਿਸ ਵੱਲੋਂ ਨਹੀਂ ਦੱਸਿਆ ਗਿਆ ਵੀ ਲੇਡੀ ਪੁਲਿਸ ਨਹੀਂ ਹੈਗੀ, ਜੈਂਟਸ ਹੀ ਸੀਗੇ। ਐਸਐਚਓ ਸਾਹਿਬ ਦੇ ਦੋ ਹੋਰ ਨਾਲ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਜੇ ਪਛਾਣਦੀ, ਤੀਸਰੇ ਨੂੰ ਨਹੀਂ ਪਛਾਣਦੀ, ਨਾਮ ਉਹਨਾਂ ਨੇ ਮੈਂਸ਼ਨ ਕਰਵਾ ਦਿੱਤੇ ਨੇ ਨਾਲ ਸਾਰੇ। ਪਰ ਉਹਨਾਂ ਨੇ ਕੱਪੜੇ ਉਤਾਰ ਕੇ ਕੁੱਟਣਾ ਕਿ ਯਾਰ ਇੱਕ ਜੇ ਕੋਈ ਬਾਹਰੋਂ ਕੋਈ ਕਿਸੇ ਧੀ ਭੈਣ ਨੂੰ ਹੱਥ ਪਾਉਂਦਾ ਤੇ ਕਿੰਨੀਆਂ ਧਾਰਾਵਾਂ ਉੱਤੇ ਲੱਗ ਜਾਂਦੀਆਂ ਨੇ। ਕੀ ਉਹ ਧਾਰਾਵਾਂ ਸਿਰਫ ਆਮ ਲੋਕਾਂ ਵਾਸਤੇ ਨੇ, ਇਸ ਪ੍ਰਸ਼ਾਸਨ ਵਾਸਤੇ ਨਹੀਂ? ਇਹ ਕਾਨੂੰਨ ਦੇ ਦਾਇਰੇ 'ਚ ਨਹੀਂ ਆਉਂਦਾ। ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ, ਇੱਦਾਂ ਦਾ ਨਹੀਂ ਹੋਣਾ ਚਾਹੀਦਾ।
ਇਹ ਲੜਕੀ ਜਿਹੜੀ ਹੈ ਇੱਕ ਜੱਜ ਸਾਹਿਬ ਦੇ ਘਰ ਜਿਹੜਾ ਹੈਗਾ ਕੰਮ ਕਰਦੀ ਹੈ ਤੇ ਜੱਜ ਸਾਹਿਬ ਜਿਹੜੇ ਛੁੱਟੀਆਂ ਤੇ ਸੀ 16 ਤਰੀਕ ਤੋਂ ਲੈ ਕੇ ਤੇ 26 ਤਰੀਕ ਤੱਕ, ਉਹਨਾਂ ਨੇ ਇਹਨੂੰ ਇੱਕ ਦੋ ਵਾਰੀ ਕਿਹਾ ਵੀ ਤੁਸੀਂ ਅਜੇ ਸਫਾਈ ਤੇ ਨਹੀਂ ਆਉਣਾ। ਇਹ ਉਹਨਾਂ ਦੀ ਗੈਰ ਹਾਜ਼ਰੀ 'ਚ ਵੀ ਸਫਾਈ ਕਰਨ ਗਈ ਔਰ ਜਦੋਂ ਉਹਨਾਂ ਪੁੱਛਿਆ ਤੁਸੀਂ ਕਿਉਂ ਨਹੀਂ ਗਏ ਤੇ ਇਹ ਕੋਈ ਜਵਾਬ ਨਹੀਂ ਦੇ ਸਕੀ। ਉਦੋਂ ਬਾਅਦ ਜਦੋਂ ਇਹਨਾਂ ਨੇ 26 ਤਰੀਕ ਨੂੰ ਉਹਨਾਂ ਨੂੰ ਦੱਸਿਆ ਵੀ ਤੁਹਾਡੇ ਘਰ 'ਚ ਚੋਰੀ ਹੋ ਗਈ ਹੈ ਤੇ ਜੱਜ ਸਾਹਿਬ ਨੇ ਆਣ ਕੇ ਆਪਣਾ ਸਮਾਨ ਚੈੱਕ ਕੀਤਾ, ਉਹਨਾਂ ਦਾ ਸੋਨਾ ਤੇ ਥੋੜ੍ਹੇ ਪੈਸੇ ਜਿਹੜੇ ਹੈਗੇ ਸੀ ਉਹ ਚੋਰੀ ਹੋਏ ਨੇ। ਇਹਦੀ ਤਫਤੀਸ਼ ਜਿਹੜੀ ਆ ਹੁਣ ਐਸਐਸਪੀ ਸਾਹਿਬ ਨੇ ਮੈਨੂੰ ਮਾਰਕ ਕਰਤੀ ਹੈ। ਇਹਦੇ 'ਚ ਗੱਲ ਕੁਛ ਨਹੀਂ ਹੋਈ, ਪੁਲਿਸ ਨੇ ਜਿਹੜਾ ਸਿਰਫ ਕਿਉਂਕਿ ਜਿਹਤੇ ਐਲੀਗੇਸ਼ਨ ਲੱਗਦਾ ਜਾਂ ਜਿਹਤੇ ਡਾਊਟ ਹੁੰਦਾ ਉਹਨੂੰ ਪੁੱਛਗਿੱਛ ਕਰਨੀ ਹੁੰਦੀ ਹੈ ਔਰ ਪੁੱਛਗਿੱਛ ਵੀ ਜਿਹੜੀ ਆ ਥੋੜ੍ਹੀ, ਚਲੋ ਇਹ 'ਚ ਜੇ ਸਖਤੀ ਤਾਂ ਕਿਸੇ ਨੇ ਨਹੀਂ ਕੀਤੀ ਪਰ ਸਖਤੀ ਨਾਲ ਵੀ ਕਰਨੀ ਪੈਂਦੀ ਆ। ਇਹ ਹੁਣ ਕਿਉਂਕਿ ਕੇਸ ਮੇਰੇ ਕੋਲ ਆ ਗਿਆ, ਇਸ ਕਰਕੇ ਇਹਨੂੰ ਮੈਂ ਹੀ ਤਫਤੀਸ਼ ਕਰਾਂਗਾ। ਫਿਲਹਾਲ ਸਾਡੇ ਸਾਹਮਣੇ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਆਈ ਵੀ ਇਹਨੂੰ ਕਿਸੇ ਨੇ ਟੌਰਚਰ ਕੀਤਾ ਹੋਵੇ ਜਾਂ ਇਹਨੂੰ ਕੋਈ ਕਿਸੇ ਨੇ ਦਬਕਾ ਮਾਰਿਆ ਹੋਵੇ। ਪੁਲਿਸ ਨੇ ਸਿਰਫ ਪੁੱਛਗਿੱਛ ਕੀਤੀ ਆ। ਇਹ ਹੁਣ ਦਾਖਲ ਕਿਉਂ ਡਰਦੀ ਮਾਰੀ ਹੋਈ ਆ, ਇਹਦੇ ਅੱਗੇ ਕਈ ਰੀਜਨ ਹੋ ਸਕਦੇ ਆ, ਕਿਉਂਕਿ ਮੇਨ ਸ਼ੱਕ ਜਿਹੜਾ ਇਹ ਹੈ, ਹੁਣ ਤੱਕ ਦੀ ਤਫਤੀਸ਼ ਦਾ ਇਹਦੇ ਵੱਲ ਨੂੰ ਜਾ ਰਿਹਾ ਸੀ ਤੇ ਇਹ ਵੀ ਹੋ ਸਕਦਾ ਵੀ ਇਹ ਕਿਤੇ ਆਪ ਹੀ ਇਸ ਤਰੀਕੇ ਨਾਲ ਕੁਛ ਕਰਨ ਲੱਗ ਪਏ। ਇਹਨੂੰ ਸਗੋਂ ਤਫਤੀਸ਼ ਦੇ ਵਿੱਚ ਸਾਹਮਣਾ ਕਰਨਾ ਚਾਹੀਦਾ।